PM Modi ਦੇ ਵੱਲੋਂ ਹਵਾਈ ਸਰਵੇ ਤੇ ਹਵਾਈ ਸਰਵੇ ਦੇ ਨਾਲ ਹੀ ਜਾਣਕਾਰੀ ਕਿ ਕਿਹੜੇ ਉਹ ਇਲਾਕੇ ਨੇ ਜਿੱਥੇ ਹੜ੍ਹਾਂ ਦੇ ਨਾਲ ਜ਼ਿਆਦਾ ਨੁਕਸਾਨ ਹੋਇਆ, ਕਿੰਨਾ ਨੁਕਸਾਨ ਹੋਇਆ ਹੈ। PM Modi ਦੀ ਇਹ ਤਸਵੀਰ ਕਾਫੀ ਕੁਝ ਕਹਿੰਦੀ ਨਜ਼ਰ ਆ ਰਹੀ ਹੈ। ਬੇਹੱਦ ਗੰਭੀਰ ਇਸ ਵੇਲੇ ਨਜ਼ਰ ਆ ਰਹੇ ਨੇ PM Modi, ਕਿਉਂਕਿ ਐਜ਼ ਏ ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਹੋਣਾ ਤੇ ਉਸ ਦੇਸ਼ ਦੇ ਇੱਕ ਖਿੱਤੇ ਦੇ ਵਿੱਚ ਐਡਾ ਵੱਡਾ ਨੁਕਸਾਨ ਹੋਣਾ ਤੇ ਉਸ ਨੁਕਸਾਨ ਦਾ ਆਕਲਨ ਕਰਨ ਦੀ ਕੋਸ਼ਿਸ਼ ਇਸ ਵੇਲੇ ਹੋ ਰਹੀ ਹੈ ਕਿ ਕਿੰਨੇ ਵੱਡੇ ਪੱਧਰ ਤੇ ਇਸ ਨੁਕਸਾਨ ਹੋਇਆ ਤੇ ਭਰਪਾਈ ਕਿਸ ਤਰ੍ਹਾਂ ਹੋਏਗੀ। PM Modi ਇਸ ਵੇਲੇ ਹਵਾਈ ਸਰਵੇ ਕਰ ਰਹੇ ਨੇ ਤੇ ਜਾਣਕਾਰੀ ਉਹਨਾਂ ਨੂੰ ਦਿੱਤੀ ਜਾ ਰਹੀ ਹੈ ਕਿਹੜੇ ਦਰਿਆ ਨੇ, ਕਿਹੜਾ ਇਲਾਕਾ ਹੈ, ਕਿਹੜਾ ਜ਼ਿਲ੍ਹਾ ਹੈ, ਕਿਹੜੇ ਖੇਤ ਨੇ, ਇਸ ਵੇਲੇ ਕਿਹੜੀਆਂ ਫਸਲਾਂ ਨੇ ਜਿਨ੍ਹਾਂ ਦਾ ਨੁਕਸਾਨ ਹੋਇਆ। ਪੂਰਾ ਬਿਊਰਾ, ਪੂਰੀ ਜਾਣਕਾਰੀ ਉਹਨਾਂ ਨੂੰ ਦਿੱਤੀ ਜਾ ਰਹੀ ਹੈ। ਤੇ ਹੁਣ ਤੋਂ ਥੋੜੀ ਦੇਰ ਦੇ ਵਿੱਚ ਹੀ ਇੱਕ ਉੱਚ ਪੱਧਰੀ ਮੀਟਿੰਗ ਦੇ ਵਿੱਚ ਕੁਝ ਪੀੜਤ ਪਰਿਵਾਰਾਂ ਦੇ ਨਾਲ ਵੀ PM Modi ਦੇ ਵੱਲੋਂ ਮੁਲਾਕਾਤ ਕੀਤੀ ਜਾਣੀ ਹੈ। ਹਾਲਾਂਕਿ ਆਮ ਆਦਮੀ ਪਾਰਟੀ ਵਾਰ-ਵਾਰ ਇਹ ਮੰਗ ਕਰ ਰਹੀ ਹੈ ਕਿ ਪੰਜਾਬ ਨੂੰ 20,000 ਕਰੋੜ ਰੁਪਏ ਦਾ ਪੈਕੇਜ ਦਿੱਤਾ ਜਾਵੇ ਤੇ ਦੂਜੇ ਪਾਸੇ ਜਿਹੜੇ ਵਿਰੋਧੀ ਪਾਰਟੀਆਂ ਨੇ, ਚਾਹੇ ਕਾਂਗਰਸ ਹੈ, ਅਕਾਲੀ ਦਲ ਹੈ, ਉਹ ਵੀ ਇਸ ਵੇਲੇ ਮੰਗ ਕਰ ਰਹੀ ਹੈ ਤੇ ਕੇਂਦਰ ਸਰਕਾਰ ਤੇ ਸਭ ਦੀਆਂ ਨਜ਼ਰਾਂ ਟਿੱਕੀਆਂ ਨੇ, PM Modi ਤੇ ਨਜ਼ਰਾਂ ਟਿੱਕੀਆਂ ਨੇ ਕਿ ਕੀ ਕੁਝ ਐਲਾਨ ਅੱਜ ਪੰਜਾਬ ਦੇ ਲਈ ਹੋਏਗਾ। ਤਾਂ ਦੋ ਤਸਵੀਰਾਂ ਇਸ ਵੇਲੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਹ ਗੁਰਦਾਸਪੁਰ ਕੈਂਟ ਹੈ ਤਿਬੜੀ, ਜਿੱਥੇ PM Modi ਦੇ ਵੱਲੋਂ ਮੀਟਿੰਗ ਕੀਤੀ ਜਾਣੀ ਹੈ। ਦੂਜੀ ਤਸਵੀਰ ਹਵਾਈ ਸਰਵੇ ਦੀ ਹੈ, ਜਿੱਥੇ PM Modi ਦੇ ਵੱਲੋਂ ਹਵਾਈ ਸਰਵੇ ਇਸ ਵੇਲੇ ਕੀਤਾ ਜਾ ਰਿਹਾ ਹੈ। ਤਾਂ ਪੂਰੇ ਪੰਜਾਬ ਦੀਆਂ ਨਜ਼ਰਾਂ ਵੀ ਨੇ ਇਸ ਤੇ ਕਿ ਕੀ ਕੁਝ ਐਲਾਨ ਹੁੰਦਾ ਹੈ, ਕਿਉਂਕਿ ਵੱਡੇ ਪੱਧਰ ਤੇ ਆਰਥਿਕ ਨੁਕਸਾਨ ਹੋਇਆ ਤੇ ਆਰਥਿਕ ਨੁਕਸਾਨ ਦੀ ਭਰਪਾਈ ਜਿਹੜੀ ਸਹਾਇਤਾ ਰਾਸ਼ੀ ਆ ਉਸ ਦੇ ਨਾਲ ਹੀ ਪੂਰੀ ਕੀਤੀ ਜਾਣੀ ਹੈ। ਚਾਹੇ ਉਹ ਜੇਕਰ ਹਿਮਾਚਲ ਦੀ ਗੱਲ ਕੀਤੀ ਜਾਵੇ, ਉੱਥੇ 1500 ਕਰੋੜ ਰੁਪਏ ਦਾ ਰਿਲੀਫ ਫੰਡ ਜਾਰੀ ਕੀਤਾ ਗਿਆ, ਐਲਾਨ ਕਰ ਦਿੱਤਾ ਗਿਆ ਤੇ ਹਿਮਾਚਲ ਸਰਕਾਰ ਦੇ ਵੱਲੋਂ ਆਪਣੇ ਤੌਰ ਤੇ ਵੀ ਉੱਥੋਂ ਦੇ ਲੋਕਾਂ ਦੀ ਬਾਂਹ ਫੜੀ ਗਈ ਹੈ। ਇਸੇ ਤਰੀਕੇ ਦੇ ਨਾਲ ਪੰਜਾਬ ਸਰਕਾਰ ਦੇ ਵੱਲੋਂ ਵੀ 20,000 ਰੁਪਏ ਪ੍ਰਤੀ ਏਕੜ ਮੁਆਵਜ਼ੇ ਦਾ ਐਲਾਨ ਕੀਤਾ ਗਿਆ, ਜਿਸ ਦਾ ਖੇਤ ਉਸ ਦੀ ਰੇਤ ਦਾ ਵੀ ਐਲਾਨ ਕੀਤਾ ਗਿਆ ਕਿ ਰੇਤਾ ਬਹੁਤ ਵੱਡੇ ਪੱਧਰ ਤੇ ਆ ਗਿਆ ਖੇਤਾਂ ਦੇ ਵਿੱਚ, ਉਸ ਨੂੰ ਵੇਚ ਸਕਣਗੇ ਕਿਸਾਨ ਜਾਂ ਵਰਤੋਂ ਕਰ ਸਕਣਗੇ। ਇਸ ਤੋਂ ਬਿਨਾਂ ਜਿਹੜੀ 6-6 ਮਹੀਨੇ ਕਿਸ਼ਤ ਅੱਗੇ ਪਾ ਦਿੱਤੀ ਗਈ ਹੈ ਕਿ ਜੇ ਕੋਈ ਨਹੀਂ ਭਰ ਸਕਦਾ ਤਾਂ ਨਾ ਵੀ ਭਰੇ, ਕੋਈ ਵਿਆਜ ਨਹੀਂ ਲੱਗੇਗਾ ਲੋਨ ਦਾ। ਤੇ ਕਈ ਐਲਾਨ ਇਸ ਤਰ੍ਹਾਂ ਦੇ ਕੀਤੇ ਗਏ ਨੇ। ਇਸ ਦੇ ਨਾਲ ਹੀ ਸੀਐਮ ਮਾਨ ਨੇ ਵੀ ਕਿਹਾ ਸੀ ਕਿ ਜੋ ਵੀ ਕਿਸੇ ਦਾ ਨੁਕਸਾਨ ਹੋਇਆ ਅਸੀਂ ਭਰਪਾਈ ਕਰਾਂਗੇ, 4-4 ਲੱਖ ਰੁਪਇਆ ਜਿਹੜੇ ਮ੍ਰਿਤਕ ਨੇ ਉਹਨਾਂ ਦੇ ਵਾਰਸਾਂ ਨੂੰ ਵੀ ਮਿਲੇਗਾ। ਤੇ ਹੁਣ ਉਮੀਦ ਜਿਹੜੀ ਹੈ ਇਸੇ ਤਰ੍ਹਾਂ ਦੀ ਕੇਂਦਰ ਸਰਕਾਰ ਤੋਂ ਵੀ ਹੈ, ਕਿਉਂਕਿ ਹਿਮਾਚਲ ਦੇ ਵਿੱਚ PM Modi ਦੇ ਵੱਲੋਂ 1500 ਕਰੋੜ ਰੁਪਏ ਦਾ ਰਾਹਤ ਪੈਕੇਜ ਦਾ ਜੋ ਐਲਾਨ ਕੀਤਾ ਗਿਆ, ਇਸ ਦੇ ਨਾਲ ਹੀ ਇਹ ਵੀ ਕਿਹਾ ਗਿਆ ਕਿ ਜਿਹੜੇ ਪੀੜਤ ਪਰਿਵਾਰ ਨੇ ਉਹਨਾਂ ਦੇ ਜ਼ਖਮੀਆਂ ਨੂੰ 50-50 ਹਜ਼ਾਰ ਰੁਪਏ ਦਿੱਤਾ ਜਾਣਾ ਹੈ ਤੇ ਜਿਹੜੇ ਮ੍ਰਿਤਕ ਦੇ ਪਰਿਵਾਰ ਨੇ ਉਹਨਾਂ ਨੂੰ 2-2 ਲੱਖ ਰੁਪਏ ਦਿੱਤਾ ਜਾਣਾ ਹੈ। ਤੇ ਹੁਣ ਹਵਾਈ ਸਰਵੇ ਤੋਂ ਬਾਅਦ ਉੱਚ ਪੱਧਰੀ ਮੀਟਿੰਗ, ਉੱਚ ਪੱਧਰੀ ਮੀਟਿੰਗ ਤੋਂ ਬਾਅਦ ਇੱਕ ਰਿਲੀਫ ਫੰਡ ਦੀ ਉਮੀਦ, ਤੇ ਇਸੇ ਉਮੀਦ ਤੇ ਹਾਲਾਂਕਿ ਥੋੜੀ ਦੇਰ ਦੇ ਵਿੱਚ ਕਲੀਅਰ ਹੋਏਗਾ, ਪਰ ਅੱਜ ਦਾ ਇਹ ਦੌਰਾ ਪੰਜਾਬ ਦੇ ਲਈ ਬੇਹੱਦ ਅਹਿਮ ਮੰਨਿਆ ਜਾ ਰਿਹਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੰਜਾਬ ਨੂੰ ਇੱਕ ਵੱਡਾ ਆਰਥਿਕ ਪੈਕੇਜ ਦੇ ਸਕਦੇ ਨੇ PM Modi, ਦੇਖਣਾ ਹੋਏਗਾ। ਤੇ ਦੂਜੇ ਪਾਸੇ ਜਿਹੜੇ ਕੈਬਨਿਟ ਮੰਤਰੀ ਨੇ, ਹਰਭਜਨ ਸਿੰਘ ਈਟੀਓ ਹੋਣ, ਅਮਨ ਅਰੋੜਾ ਹੋਣ, ਡਾਕਟਰ ਬਲਬੀਰ ਸਿੰਘ ਹੋਣ, ਜਿੰਨੇ ਵੀ ਕੈਬਨਿਟ ਮੰਤਰੀ ਨੇ ਉਹਨਾਂ ਦੇ ਵੱਲੋਂ 20,000 ਕਰੋੜ ਰੁਪਏ ਦੀ ਪੈਕੇਜ ਦੀ ਮੰਗ ਪੰਜਾਬ ਦੇ ਲਈ ਕੀਤੀ ਜਾ ਰਹੀ ਹੈ। ਤਾਂ ਆਰਥਿਕ ਨੁਕਸਾਨ ਤਾਂ ਪੰਜਾਬ ਦਾ ਹੋਇਆ ਹੈ, ਪਰ ਭਰਪਾਈ ਕਿੰਨੀ ਹੁੰਦੀ ਹੈ ਇਸ ਤੇ ਹੀ ਸਭ ਦੀਆਂ ਨਿਗਾਹਾਂ ਨੇ ਕਿ ਕੀ ਕੁਝ ਜਿਹੜਾ ਨੁਕਸਾਨ ਹੋਇਆ ਉਸ ਦੀ ਭਰਪਾਈ ਕਿਸ ਲੈਵਲ ਤੇ ਹੋਏਗੀ। ਹਾਲਾਂਕਿ ਬਹੁਤ ਸਾਰੀਆਂ NGOs, ਬਹੁਤ ਸਾਰੇ ਕਲਾਕਾਰ, ਬਹੁਤ ਸਾਰੇ ਸਮਾਜ ਸੇਵੀ ਤੇ ਆਲੇ ਦੁਆਲੇ ਦੇ ਲੋਕ, ਪਿੰਡਾਂ ਦੇ ਲੋਕ ਸਾਰੇ ਇੱਕ ਦੂਜੇ ਦੀ ਮਦਦ ਕਰਦੇ ਦਿਖੇ ਇਸ ਦੌਰਾਨ, ਤੇ ਇਸ ਦੀ ਸ਼ਲਾਘਾ ਵੀ ਹੋਈ ਕਿ ਪੰਜਾਬ ਪੰਜਾਬ ਨਾਲ ਖੜ ਚੁੱਕਿਆ ਏ। ਹਾਲਾਂਕਿ ਰਾਜਸਥਾਨ ਤੋਂ, ਹਰਿਆਣੇ ਤੋਂ, ਈਵਨ ਕਿ ਮੁਸਲਿਮ ਭਾਈਚਾਰੇ ਦੇ ਲੋਕ ਵੀ ਇੱਥੇ ਮਦਦ ਕਰਦੇ ਦਿਖੇ, ਉਹਨਾਂ ਦੇ ਵੱਲੋਂ ਵੀ ਮਦਦ ਕੀਤੀ ਗਈ। ਤਾਂ ਵੱਖ-ਵੱਖ ਸਟੇਟਸ ਦੇ ਵਿੱਚੋਂ ਈਵਨ ਕਿ NRIs ਜਿਹੜੇ ਨੇ ਉਹਨਾਂ ਦੇ ਵੱਲੋਂ ਵੀ ਮਦਦ ਪਹੁੰਚਾਈ ਗਈ। ਤੇ ਹੁਣ ਇਸ ਵੇਲੇ ਕੇਂਦਰ ਸਰਕਾਰ ਤੇ PM Modi ਜੋ ਹਵਾਈ ਸਰਵੇ ਕੀਤਾ ਜਾ ਰਿਹਾ ਹੈ, ਹਵਾਈ ਸਰਵੇ ਤੋਂ ਬਾਅਦ ਇੱਕ ਮੀਟਿੰਗ ਦੇ ਵਿੱਚ ਜਾਇਜ਼ਾ ਲੈਣਗੇ ਕਿ ਕਿੰਨਾ ਨੁਕਸਾਨ, ਇੱਕ ਪ੍ਰੈਜੈਂਟੇਸ਼ਨ ਜਿਹੜੀ ਆ ਅਧਿਕਾਰੀਆਂ ਦੇ ਵੱਲੋਂ ਦਿੱਤੀ ਜਾਣੀ ਆ, ਪੂਰਾ ਬਿਊਰਾ ਦਿੱਤਾ ਜਾਣਾ ਹੈ। ਹਾਲਾਂਕਿ ਏਕੜਾਂ ਦੇ ਵਿੱਚ ਜੇਕਰ ਦੇਖਿਆ ਜਾਵੇ, ਹੈਕਟੇਅਰ ਦੇ ਵਿੱਚ ਜੇਕਰ ਦੇਖਿਆ ਜਾਵੇ, ਜਿਹੜਾ ਸਰਕਾਰ ਦੇ ਵੱਲੋਂ ਡਾਟਾ ਜਾਰੀ ਕੀਤਾ ਗਿਆ ਹੈ, ਜਿਹੜਾ ਪਿੰਡਾਂ ਨੂੰ ਲੈ ਕੇ ਜਾਰੀ ਕੀਤਾ ਗਿਆ ਕਿ ਸਿੱਧੇ ਤੌਰ ਤੇ ਜਿਹੜੇ ਕਿੰਨੇ ਪ੍ਰਭਾਵਿਤ ਪਿੰਡ ਨੇ, ਤਾਂ ਉਹਨਾਂ ਦਾ ਅੰਕੜਾ 2064 ਹੈ ਕਿ ਸਿੱਧੇ ਤੌਰ ਤੇ 2064 ਪਿੰਡ ਪ੍ਰਭਾਵਿਤ ਹੋਏ ਨੇ ਤੇ 51 ਮੌਤਾਂ ਹੋ ਚੁੱਕੀਆਂ ਨੇ, 3 ਲੋਕ ਹਾਲੇ ਲਾਪਤਾ ਨੇ। ਮੌਤਾਂ ਦਾ ਅੰਕੜਾ ਵੱਧ ਵੀ ਸਕਦਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਵੀ। ਤੇ ਜੇਕਰ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ 3,87,959 ਲੋਕ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਨੇ।
हम अपील करते हैं कि हमारा अपना 60,000 करोड़ रुपया सेंटर की तरफ बकाया है, तो एक तो वो उन्हें तुरंत रिलीज़ करना चाहिए और कम से कम बाढ़ के प्रभावों को कम करने के लिए एटलीस्ट 20,000 करोड़ अतिरिक्त राशि जो है वो पंजाब को देनी चाहिए, ताकि जो पंजाब दोबारा से अपने पैरों पर खड़ा हो सके। पंजाब ने हमेशा ही भारत का हर जगह पर साथ दिया है। पंजाब के लोग जहाँ भी कहीं देश में कोई मुसीबत आई है, कोई अनाज का ज़रूरत पड़ी है तो पंजाबियों ने बहुत साथ दिया है। पंजाब ने आज़ादी के दौरान भी मैक्सिमम जो कुर्बानियाँ दी है, तो आज पंजाब को ज़रूरत है तो प्रधानमंत्री साहब को ज़रूर आज एक तो हमारा जो पैसा केंद्र की तरफ बकाया है 60,000 करोड़ का, एक तो वो रिलीज़ करना चाहिए और साथ में कम से कम 20,000 करोड़ रुपए का अतिरिक्त पैकेज जो है वो पंजाब को देना चाहिए।
ਜਿਹੜੀ ਆਫੀਸ਼ੀਅਲ ਮੀਟਿੰਗ ਸੀ ਉਹਨਾਂ ਦੀ, ਉਹਦੀ ਸ਼ੁਰੂਆਤ ਹੋਈ ਹੈ ਔਰ ਨਿਸ਼ਚਿਤ ਰੂਪ 'ਚ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਪੰਜਾਬ ਦੀ ਚਿੰਤਾ ਕਰਦੇ ਨੇ। ਅੱਜ ਉਹ ਇਸੇ ਕਰਕੇ ਉਚੇਚੇ ਤੌਰ ਤੇ ਉਹਨਾਂ ਨੇ ਪਹਿਲਾਂ ਹਵਾਈ ਸਰਵੇਖਣ ਕਰਨ ਤੋਂ ਬਾਅਦ ਹੁਣ ਆਫੀਸ਼ੀਅਲੀ ਮੀਟਿੰਗ ਇੱਥੋਂ ਦੇ ਜਿਹੜੇ ਆਫੀਸ਼ੀਅਲ ਲੋਕ ਨੇ ਉਹਨਾਂ ਦੇ ਨਾਲ ਬੈਠ ਕੇ ਉਹਨਾਂ ਨੇ ਚਰਚਾ ਕਰਨੀ ਹੈ ਔਰ ਮੈਨੂੰ ਲੱਗਦਾ ਹੈ ਕਿ ਪੰਜਾਬ ਵਾਸਤੇ ਅੱਛਾ ਹੋਣ ਵਾਲਾ ਹੈ।
ਕਿੰਨਾ ਪੈਕੇਜ ਚਾਹੁੰਦੇ ਹੋ ਮਿਲਣਾ ਚਾਹੀਦਾ ਹੈ?
ਇਹ ਦੇਖੋ, ਜਿਹਦੇ ਘਰ ਚਲੇ ਗਏ, ਜਿਹਦੀ ਫਸਲ ਚਲੀ ਗਈ, ਜਿਨ੍ਹਾਂ ਦੇ ਖੇਤਾਂ ਦੀ ਖਰਾਬੀ ਹੋ ਗਈ ਹੈ, ਉਹਨਾਂ ਵਾਸਤੇ ਜੋ ਵੀ ਵੱਧ ਤੋਂ ਵੱਧ ਹੋ ਸਕਦਾ ਉਹਦੀ ਜ਼ਰੂਰਤ ਹੈ ਔਰ ਪ੍ਰਧਾਨ ਮੰਤਰੀ ਵੀ ਚਿੰਤਾ ਕਰ ਵੀ ਰਹੇ ਨੇ ਔਰ ਸਫੀਸ਼ੀਐਂਟ ਜਿਹੜਾ ਹੈ ਉਹ ਸਭ ਕੁਝ ਹੋਣ ਵਾਲਾ ਹੈ। ਪੰਜਾਬ ਵਾਸਤੇ ਹਮੇਸ਼ਾ ਨਰਿੰਦਰ ਮੋਦੀ ਜੀ ਦੇ ਮਨ ਦੇ ਵਿੱਚ ਇੱਕ ਅਲੱਗ ਜਗ੍ਹਾ ਹੈਗੀ ਹੈ, ਉਹ ਤੁਹਾਨੂੰ ਅੱਜ ਦੇਖਣ ਨੂੰ ਵੀ ਮਿਲੀ ਹੈ, ਇੱਥੇ ਆਏ ਵੀ ਨੇ ਔਰ ਪੰਜਾਬ ਦੇ ਲੋਕਾਂ ਦੀ ਮਦਦ ਵੀ ਕਰਨਗੇ।
ਤਾਂ ਜੀਵਨ ਗੁਪਤਾ ਦੇ ਵੱਲੋਂ ਇਸ ਵੇਲੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਸੀ। ਉਹਨਾਂ ਨੇ ਕਿਹਾ ਕਿ ਬਹੁਤ ਵੱਡਾ ਨੁਕਸਾਨ ਹੋਇਆ ਏ ਤੇ ਭਰਪਾਈ ਵੀ ਜ਼ਰੂਰ ਹੋਏਗੀ। ਹਾਲਾਂਕਿ ਜਿਹੜੇ ਜੀ ਚਲੇ ਗਏ ਉਹ ਤਾਂ ਵਾਪਸ ਨਹੀਂ ਆ ਸਕਦੇ, ਪਰ ਜਿਹੜਾ ਜਾਨੀ ਨੁਕਸਾਨ ਤੋਂ ਬਾਅਦ ਮਾਲੀ ਨੁਕਸਾਨ ਹੋਇਆ ਏ ਉਸ ਦੀ ਭਰਪਾਈ ਜ਼ਰੂਰ ਪੂਰੀ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ ਸਰਕਾਰ ਦੇ ਵੱਲੋਂ, ਖਾਸ ਕਰ ਕੇਂਦਰ ਸਰਕਾਰ ਦੇ ਵੱਲੋਂ, ਕਿਉਂਕਿ ਜੇਕਰ ਸਟੇਟ ਸਰਕਾਰ ਦੀ ਗੱਲ ਕੀਤੀ ਜਾਵੇ ਉਸ ਦੇ ਕੰਪੈਰੀਜ਼ਨ ਦੇ ਵਿੱਚ ਕੇਂਦਰ ਦੇ ਕੋਲੇ ਇੱਕ ਬਹੁਤ ਵੱਡੀ ਤਾਕਤ ਹੁੰਦੀ ਹੈ ਕਿਸੇ ਵੀ ਸਟੇਟ ਨੂੰ ਕੋਈ ਵਿਸ਼ੇਸ਼ ਪੈਕੇਜ ਦੇਣ ਦੀ। ਹਾਲਾਂਕਿ ਸਾਰੀਆਂ ਸਟੇਟਸ ਦਾ ਖਿਆਲ ਰੱਖਣਾ ਹੁੰਦਾ ਹੈ ਕੇਂਦਰ ਸਰਕਾਰ ਨੇ, ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਇਸੇ ਕਰਕੇ ਬਹੁਤ ਵੱਡੀ ਉਮੀਦ ਇਸ ਵੇਲੇ ਪੰਜਾਬੀਆਂ ਨੂੰ ਹੈ ਕਿ ਇੱਕ ਵੱਡਾ ਆਰਥਿਕ ਪੈਕੇਜ ਦਿੱਤਾ ਜਾਵੇਗਾ, ਕਿਉਂਕਿ ਜਿਹੜੀਆਂ ਬਹੁਤ ਸਾਰੀਆਂ ਇਸ ਵੇਲੇ ਪੋਲੀਟੀਕਲ ਪਾਰਟੀਆਂ ਦੇ ਆਗੂ ਨੇ ਉਹ ਵੀ ਇਹੀ ਮੰਗ ਕਰ ਰਹੇ ਨੇ। ਹਾਲਾਂਕਿ ਬੀਜੇਪੀ ਵਾਰ-ਵਾਰ ਕਹਿ ਰਹੀ ਹੈ ਕਿ ਪੂਰੀ ਭਰਪਾਈ ਹੋਏਗੀ ਜੋ ਨੁਕਸਾਨ ਹੋਇਆ ਏ, ਜੋ ਕੁਦਰਤੀ ਆਫਤ ਦੇ ਨਾਲ ਇਹ ਨੁਕਸਾਨ ਹੋਇਆ, ਬੰਨਾਂ ਦੀ ਮਜ਼ਬੂਤੀ ਦੀ ਗੱਲ ਹੋਈ। ਹਾਲਾਂਕਿ ਇਸ ਤੋਂ ਪਹਿਲਾਂ ਜਿਹੜੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਉਹ ਵੀ ਪੰਜਾਬ ਦਾ ਦੌਰਾ ਕਰ ਚੁੱਕੇ ਨੇ। ਤਾਂ ਇਸ ਦੇ ਨਾਲ ਹੀ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਲਗਾਤਾਰ ਕਵਰੇਜ ਕਰ ਰਹੇ ਨੇ, ਖਾਸ ਕਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਦੌਰੇ ਨੂੰ ਲੈ ਕੇ ਲਾਈਵ ਜੁੜੇ ਹੋਏ ਨੇ ਇਸ ਵੇਲੇ। ਰਾਜੀਵ, ਤੁਹਾਡੇ ਕੋਲ ਕੀ ਕੁਝ ਜਾਣਕਾਰੀ ਹੈ ਕਿਸ ਢੰਗ ਦੀ ਇਸ ਵੇਲੇ ਤੇ ਕੀ ਕੁਝ ਅਪਡੇਟ ਹੈ, ਕਿੱਥੋਂ ਤੱਕ ਪਹੁੰਚਿਆ ਹਵਾਈ ਸਰਵੇ, ਕਿੰਨਾ ਕੁ ਰਹਿ ਗਿਆ ਹੈ ਬਾਕੀ ਕੰਪਲੀਟ ਹੋਣ ਵਾਲਾ ਹੈ, ਉਸ ਤੋਂ ਬਾਅਦ ਮੀਟਿੰਗ ਦਾ ਕੀ ਰੂਪਰੇਖਾ ਹੈ, ਕਿੰਨੇ ਕੁ ਵਜੇ ਤੱਕ ਮੀਟਿੰਗ ਖਤਮ ਹੋਣੀ ਹੈ, ਕੀ ਕੁਝ ਜਾਣਕਾਰੀ ਰਾਜੀਵ?
ਬਿਲਕੁਲ, ਥੋੜੀ ਦੇਰ ਪਹਿਲਾਂ ਜਿਹੜੇ ਭਾਜਪਾ ਦੇ ਸੀਨੀਅਰ ਆਗੂ ਨੇ ਜੀਵਨ ਗੁਪਤਾ, ਉਹ ਇਸ ਕੈਂਟ ਏਰੀਏ ਦੇ ਵਿੱਚੋਂ ਬਾਹਰ ਨਿਕਲੇ ਸੀ, ਤਾਂ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਦੱਸਿਆ ਕਿ ਫਿਲਹਾਲ ਜੋ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪਣਾ ਜਿਹੜਾ ਹਵਾਈ ਸਰਵੇ ਕਰਨ ਤੋਂ ਬਾਅਦ ਇਸ ਵੇਲੇ ਫਿਰ ਜਿਹੜਾ ਤਿਬੜੀ ਕੈਂਟ ਹੈ ਉੱਥੇ ਹੀ ਮੌਜੂਦ ਨੇ। ਉੱਥੇ ਤਮਾਮ ਜਿੱਥੇ ਪੰਜਾਬ ਸਰਕਾਰ ਦੇ ਨੁਮਾਇੰਦੇ ਨੇ, ਮੰਤਰੀ ਪਹੁੰਚੇ ਹੋਏ ਨੇ। ਇਸ ਤੋਂ ਇਲਾਵਾ ਬੀਜੇਪੀ ਦੇ ਵੀ ਕਈ ਆਗੂ, ਔਰ ਉਹਨਾਂ ਨੇ ਵੀ ਨਾਲ ਜਾਣਕਾਰੀ ਦਿੱਤੀ ਕਿ ਕੁਝ ਜਿਹੜੇ ਕਿਸਾਨ ਨੇ, ਜਿਹੜੇ ਕਿ ਵੱਖ-ਵੱਖ ਇਲਾਕਿਆਂ ਦੇ ਨਾਲ ਸੰਬੰਧਿਤ ਕਿਸਾਨ ਨੇ, ਜਿਨ੍ਹਾਂ ਦੀਆਂ ਜ਼ਮੀਨਾਂ ਦਾ ਇਸ ਹੜ੍ਹ ਦੇ ਵਿੱਚ ਨੁਕਸਾਨ ਹੋਇਆ, ਤਾਂ ਉਹ ਵੀ ਇੱਥੇ ਪਹੁੰਚੇ ਹੋਏ ਨੇ। ਉਹਨਾਂ ਨਾਲ ਵੀ ਜੋ ਹੈ ਪ੍ਰਧਾਨ ਮੰਤਰੀ ਗੱਲਬਾਤ ਕਰਨਗੇ। ਤਾਂ ਇਹ ਆਪਣੇ ਆਪ ਦੇ ਵਿੱਚ ਬਹੁਤ ਲਾਜ਼ਮੀ ਹੋ ਜਾਂਦਾ, ਕਿਉਂਕਿ ਜਿਸ ਤਰ੍ਹਾਂ ਮੈਂ ਵੀ ਜ਼ਿਕਰ ਕਰ ਰਿਹਾ ਸੀ ਕਿ ਪ੍ਰਧਾਨ ਮੰਤਰੀ ਵੱਲੋਂ ਅਕਸਰ ਇਹ ਦਾਅਵਾ ਕੀਤਾ ਜਾਂਦਾ ਕਿ ਪੰਜਾਬ ਦੇ ਲਈ ਉਹਨਾਂ ਦੇ ਮਨ ਦੇ ਵਿੱਚ ਇੱਕ ਵੱਖਰਾ ਸਨਮਾਨ ਹੈ, ਵੱਖਰੀ ਥਾਂ। ਤਾਂ ਇਹੀ ਗੱਲ ਜੋ ਹੈ ਜੀਵਨ ਗੁਪਤਾ ਵੀ ਦੁਹਰਾਉਂਦੇ ਹੋਏ ਨਜ਼ਰ ਆਏ। ਉਹਨਾਂ ਨੇ ਵੀ ਇਹ ਗੱਲ ਕਹੀ ਕਿ ਪ੍ਰਧਾਨ ਮੰਤਰੀ ਹਮੇਸ਼ਾ ਪੰਜਾਬ ਨੂੰ ਇੱਕ ਵੱਖ ਨਜ਼ਰੀਏ ਦੇ ਨਾਲ ਦੇਖਦੇ ਨੇ ਔਰ ਇਹੀ ਕਾਰਨ ਹੈ ਕਿ ਉਹ ਖੁਦ ਅੱਜ ਪੰਜਾਬ ਪਹੁੰਚੇ ਨੇ। ਪੰਜਾਬ ਦੇ ਇਸ ਦੌਰੇ ਦੇ ਲਈ ਜੋ ਹੈ ਉਹਨਾਂ ਨੇ ਇੱਕ ਪਹਿਲ ਕਦਮੀ ਕੀਤੀ ਔਰ ਇਹ ਵੀ ਨਾਲ ਦੀ ਨਾਲ ਉਹਨਾਂ ਦਾ ਕਹਿਣਾ ਸੀ ਕਿ ਥੋੜੀ ਦੇਰ ਦੇ ਵਿੱਚ ਅੱਜ ਦੇ ਇਸ ਦੌਰੇ ਤੋਂ ਬਾਅਦ ਜੋ ਪੰਜਾਬ ਦੇ ਲਈ ਐਲਾਨ ਕੀਤਾ ਜਾਣਾ ਹੈ, ਉਹ ਵੀ ਕਾਫੀ ਅਹਿਮ ਰਹਿਣ ਵਾਲਾ। ਉਹਨਾਂ ਦਾ ਕਹਿਣਾ ਸੀ ਕਿ ਅਸੀਂ ਵੀ ਖੁਦ ਚਾਹੁੰਦੇ ਹਾਂ ਕਿ ਜਿੰਨੇ ਵੀ ਲੋਕ ਇਸ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਨੇ, ਜਿਨ੍ਹਾਂ ਦਾ ਨੁਕਸਾਨ ਹੋਇਆ, ਜਿਨ੍ਹਾਂ ਲੋਕਾਂ ਦੇ ਘਰ ਜਿਹੜੇ ਆ ਉਹ ਪਾਣੀ ਦੇ ਵਿੱਚ ਰੁੜ ਗਏ, ਜਿਨ੍ਹਾਂ ਦੇ ਖੇਤਾਂ ਦਾ, ਫਸਲਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ, ਤਾਂ ਉਹਨਾਂ ਨੂੰ ਜਿਹੜਾ ਯੋਗ ਮੁਆਵਜ਼ਾ ਜ਼ਰੂਰ ਮਿਲਣਾ ਚਾਹੀਦਾ। ਤਾਂ ਇਸ ਦੀ ਹਾਮੀ ਜੋ ਹੈ ਹਰ ਕੋਈ ਭਰਦਾ ਹੋਇਆ ਨਜ਼ਰ ਆ ਰਿਹਾ। ਪਰ ਨਾਲ ਦੀ ਨਾਲ ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਜਿਹੜੀ ਰਿਪੋਰਟ ਸਰਕਾਰ ਵੱਲੋਂ ਜਾਂ ਫਿਰ ਜਿਹੜੇ ਅਫੀਸ਼ੀਅਲਸ ਨੇ, ਜਿਹੜੇ ਅਧਿਕਾਰੀ ਨੇ ਵੱਖ-ਵੱਖ ਵਿਭਾਗਾਂ ਦੇ, ਉਹਨਾਂ ਵੱਲੋਂ ਜਿਹੜੀ ਰਿਪੋਰਟ ਪ੍ਰਧਾਨ ਮੰਤਰੀ ਨੂੰ ਦਿੱਤੀ ਜਾਣੀ ਹੈ, ਉਸ ਦੇ ਆਧਾਰ ਤੇ ਹੀ ਜਿਹੜਾ ਮੁਆਵਜ਼ਾ ਹੈ ਜਾਂ ਜਿਹੜਾ ਰਾਹਤ ਪੈਕੇਜ ਹੈ, ਉਸ ਦਾ ਐਲਾਨ ਪ੍ਰਧਾਨ ਮੰਤਰੀ ਵੱਲੋਂ ਕੀਤਾ ਜਾਣਾ।
ਜੀ
ਤਾਂ ਹੁਣ ਕੁਝ ਹੀ ਮਿੰਟਾਂ ਦੇ ਵਿੱਚ ਅਸੀਂ ਕਹਿ ਸਕਦੇ, ਕਿਉਂਕਿ ਇਸ ਵੇਲੇ 4:45 ਵਜੇ ਦਾ ਸਮਾਂ ਹੋ ਚੁੱਕਿਆ ਹੈ ਔਰ ਲਗਭਗ 10 ਮਿੰਟ ਦੇ ਵਿੱਚ ਵਿੱਚ ਉਮੀਦ ਹੈ ਕਿ ਉਸ ਐਲਾਨ ਦੀ ਖਬਰ ਜਿਹੜੀ ਹੈ ਉਹ ਸਾਡੇ ਤੱਕ ਪਹੁੰਚੇ, ਕਿਉਂਕਿ ਫਿਲਹਾਲ ਜਿਸ ਤਰ੍ਹਾਂ ਮੈਂ ਦੱਸਿਆ ਕਿ ਜਿਹੜੇ ਮੰਤਰੀ ਪਹੁੰਚੇ ਹੋਏ ਨੇ ਪੰਜਾਬ ਸਰਕਾਰ ਦੇ, ਉਹਨਾਂ ਨੇ ਗੱਲਬਾਤ ਕਰਨੀ ਹੈ। ਇਸ ਤੋਂ ਇਲਾਵਾ ਜਿਹੜੇ ਕੇਂਦਰੀ ਰੇਲ ਰਾਜ ਮੰਤਰੀ ਨੇ ਰਵਨੀਤ ਬਿੱਟੂ, ਜੋ ਕਿ ਖੁਦ ਪ੍ਰਧਾਨ ਮੰਤਰੀ ਦੇ ਨਾਲ ਇੱਥੇ ਪਹੁੰਚੇ ਨੇ, ਤਾਂ ਇਸ ਤੋਂ ਇੱਕ ਅੰਦਾਜ਼ਾ ਜਾਂ ਇੱਕ ਅੰਦੇਸ਼ਾ ਜ਼ਰੂਰ ਲਗਾਇਆ ਜਾ ਸਕਦਾ, ਕਿਉਂਕਿ ਜਿਹੜੇ ਪੰਜਾਬ ਨੂੰ ਅਸੀਂ ਕਹਿ ਸਕਦੇ ਕਿ
ਜੀ ਰਾਜੀਵ, ਬਣੇ ਰਹੋ ਸਾਡੇ ਨਾਲ, ਤੁਸੀਂ ਸਾਡੇ ਨਾਲ ਬਣੇ ਰਹੋ, ਮੈਂ ਤੁਹਾਡੇ ਤੋਂ ਦੁਬਾਰਾ ਵੀ ਅਪਡੇਟ ਲਵਾਂਗਾ। ਇਸ ਵੇਲੇ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਕੀ ਕੁਝ ਕਹਿ ਰਹੇ ਨੇ, ਉਹ ਤੁਹਾਨੂੰ ਸੁਣਾਉਂਦੇ ਹਾਂ।
ਗੁਜ਼ਾਰਿਸ਼ ਕਰਨਾ ਚਾਹੁੰਦਾ, being a member of parliament ਔਰ ਪੰਜਾਬ ਦਾ ਇੱਕ ਨਾਗਰਿਕ ਹੋਣ ਦੇ ਨਾਤੇ, ਕਿ ਕਿਰਪਾ ਕਰਕੇ ਕੋਈ ਸਾਨੂੰ ਹੜ੍ਹ ਪੀੜਤ ਲੋਕਾਂ ਨੂੰ, ਜਾਣੀ ਕਿ ਫਲੱਡ ਰਿਲੀਫ ਜਿਹੜਾ ਅਸਿਸਟੈਂਸ ਹੈ, ਉਹ ਚੰਗੀ ਅਮਾਉਂਟ ਦੇ ਕੇ ਜਾਇਓ, ਨਾ ਕਿ ਕੋਈ ਹਾਸੋਹੀਨ ਸਾਡਾ ਮਜ਼ਾਕ ਬਣੇ, ਕਿਉਂਕਿ ਬਹੁਤ ਵੱਡਾ ਨੁਕਸਾਨ ਹੋਇਆ। 50-50 ਹਜ਼ਾਰ ਰੁਪਏ ਦੀ, 70-70 ਹਜ਼ਾਰ ਰੁਪਏ ਦੀ ਜਿਹੜੀ ਫਸਲ ਹੈ, ਉਹ ਖਰਾਬ ਹੋ ਗਈ ਹੈ। ਅਗਲੀ ਫਸਲ ਬੀਜਣ ਦੇ ਜਿਹੜੇ ਚਾਂਸਸ ਹੈ, ਉਹ ਨਾ ਮਾਤਰ ਨੇ। ਲੋਕਾਂ ਕੋਲੇ ਬੀ ਵਾਸਤੇ ਪੈਸੇ ਨਹੀਂ ਹੈ, ਲੋਕਾਂ ਕੋਲੇ ਉਹਨੂੰ ਕਲਟੀਵੇਟ ਕਰਨ ਵਾਸਤੇ ਪੈਸੇ ਨਹੀਂ ਹੈ, ਲੋਕਾਂ ਦੇ ਪਸ਼ੂ ਮਰ ਗਏ ਨੇ, ਮਕਾਨ ਡਿੱਗ ਪਏ ਨੇ, ਕੈਜ਼ੁਅਲਟੀਜ਼ ਵੀ ਹੋਈਆਂ ਨੇ। ਕਿਉਂਕਿ ਅਗਰ ਤੁਸੀਂ ਕੋਈ ਐਸੀ ਰਾਹਤ ਨਹੀਂ ਦਿੱਤੀ, ਤੁਸੀਂ ਦੇਖਿਆ ਹੋਣਾ ਕਿ ਰਾਜੀਵ ਗਾਂਧੀ ਜਦੋਂ 1988 ਦੀ ਗੱਲ ਸੀਗੀ, ਅਜੀਬ ਖਬਰ ਘੁੰਮ ਰਹੀ ਹੈ ਜਿਹਦੇ ਵਿੱਚ 1 ਅਰਬ ਰੁਪਇਆ ਉਸ ਵੇਲੇ ਅਨਾਉਂਸ ਕੀਤਾ ਸੀਗਾ। ਉਦੋਂ ਪੈਸੇ ਦੀ ਵੈਲਿਊ ਬਹੁਤ ਸੀਗੀ ਔਰ ਉਸ ਸਮੇਂ 'ਚ। ਸੋ ਇਸ ਵਾਰੀ ਹੜ੍ਹ ਉਸ ਤੋਂ ਜ਼ਿਆਦਾ ਆਏ ਹੋਏ ਨੇ ਔਰ ਅਸੀਂ ਨਾਲ ਨਾਲ ਇਹ ਵੀ ਮੰਗ ਕਰ ਰਹੇ ਹਾਂ ਕਿ ਜਿਹੜਾ ਲੋਕਾਂ ਦੇ ਅਕਾਊਂਟਸ NPA ਹੋ ਜਾਣਗੇ, ਜਿਹੜੇ ਕਿਸ਼ਤ ਨਹੀਂ ਭਰ ਪਾਉਣਗੇ, ਉਹਨਾਂ ਨੂੰ ਮਾਫ ਕੀਤਾ ਜਾਵੇ, ਉਹ ਜਿਹੜਾ ਉਹਨਾਂ ਦਾ ਇੰਟਰਸਟ ਮਾਫ ਕੀਤਾ ਜਾਵੇ, ਉਹਨਾਂ ਦਾ ਪ੍ਰਿੰਸੀਪਲ ਅਮਾਉਂਟ ਅਗਰ ਮਾਫ ਕਰ ਸਕਦੇ ਹੋ। ਵੈਸੇ ਤਾਂ ਕਾਰਪੋਰੇਟਸ ਨੂੰ ਤਾਂ ਬਹੁਤ ਕੁਝ ਮਾਫ ਹੋ ਜਾਂਦਾ ਹੈ, ਫੈਕਟਰੀਆਂ ਵਾਲਿਆਂ ਨੂੰ, ਵੱਡੇ ਉਦਯੋਗਪਤੀਆਂ ਨੂੰ, ਲੇਕਿਨ ਕਿਸਾਨ ਮਰ ਜਾਂਦਾ ਹੈ।
ਤਾਂ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਵੀ ਇਹੀ ਮੰਗ ਕਰਦੇ ਨਜ਼ਰ ਆਏ ਨੇ ਕਿ ਇੱਕ ਵੱਡੀ ਅਮਾਉਂਟ ਦੀ ਪੰਜਾਬ ਨੂੰ ਜ਼ਰੂਰਤ ਹੈ। ਰਾਜੀਵ ਗਾਂਧੀ ਦਾ ਜ਼ਿਕਰ ਕਰਦੇ ਨਜ਼ਰ ਆਏ ਨੇ ਰਾਜਾ ਵੜਿੰਗ, 1988 ਦੇ ਹੜ੍ਹਾਂ ਦਾ ਜ਼ਿਕਰ ਕਰਦੇ ਨਜ਼ਰ ਆਏ ਨੇ ਰਾਜਾ ਵੜਿੰਗ। ਹਾਲਾਂਕਿ ਆਸ ਉਮੀਦ PM Modi ਤੋਂ ਤੇ ਲਗਾਤਾਰ ਇਸੇ ਖਬਰ ਤੇ ਅਸੀਂ ਬਣੇ ਹੋਏ ਹਾਂ, ਕਿਉਂਕਿ ਹੁਣ ਥੋੜੀ ਦੇਰ ਦੇ ਵਿੱਚ ਮੀਟਿੰਗ ਹੋਣੀ ਹੈ। ਮੀਟਿੰਗ ਦੇ ਵਿੱਚ ਪੂਰਾ ਬਿਊਰਾ ਦਿੱਤਾ ਜਾਣਾ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ। ਜਿਹੜੇ ਪੰਜਾਬ ਦੇ ਉੱਚ ਅਧਿਕਾਰੀ ਨੇ, ਖਾਸ ਕਰ ਚੀਫ ਸੈਕਟਰੀ ਨੇ, ਉਹ ਪੂਰੀ ਰਿਪੋਰਟ ਪੇਸ਼ ਕਰਨਗੇ, ਪ੍ਰੈਜੈਂਟੇਸ਼ਨ ਦੇਣਗੇ ਕਿ ਕਿਹਨਾਂ ਇਲਾਕਿਆਂ ਦੇ ਵਿੱਚ ਜ਼ਿਆਦਾ ਨੁਕਸਾਨ ਹੋਇਆ, ਕਿੰਨੀਆਂ ਮੌਤਾਂ ਹੋਈਆਂ, ਕਿੰਨੀ ਲਾਗਤ ਇੱਕ ਏਕੜ ਤੇ ਆਈ, ਕਿੰਨੀ ਫਸਲ ਨਿਕਲਣੀ ਸੀ, ਇੱਕ ਏਕੜ ਦੇ ਵਿੱਚ ਕਿੰਨਾ ਇੱਕ ਕਿਸਾਨ ਦਾ ਨੁਕਸਾਨ ਹੋਇਆ, ਜਿਹੜਾ ਘਰ ਢਹਿ ਗਏ ਨੇ ਉਹਨਾਂ ਦਾ ਕਿੰਨਾ ਨੁਕਸਾਨ ਹੋਇਆ, ਜਿਨ੍ਹਾਂ ਦੇ ਪਸ਼ੂ ਇਸ ਹੜ੍ਹ ਦੇ ਵਿੱਚ ਵਹਿ ਗਏ ਨੇ ਉਹਨਾਂ ਦਾ ਕਿੰਨਾ ਨੁਕਸਾਨ ਹੋਇਆ, ਜਿਨ੍ਹਾਂ ਦੇ ਪਸ਼ੂਆਂ ਦੀ ਇਸ ਹੜ੍ਹਾਂ ਦੇ ਦੌਰਾਨ ਜਾਨ ਚਲੀ ਗਈ ਹੈ। ਤਾਂ ਆਰਥਿਕ ਤੌਰ ਤੇ ਇੱਕ ਵੱਡੀ ਢਾਹ ਲੱਗੀ ਹੈ, ਇੱਕ ਵੱਡੀ ਸੱਟ ਵੱਜੀ ਹੈ ਤੇ ਭਵਿੱਖ ਦੇ ਵਿੱਚ ਵੀ ਜਿਹੜੇ ਬੰਨ ਨੇ ਉਹਨਾਂ ਨੂੰ ਮਜ਼ਬੂਤ ਕਰਨ ਦੇ ਲਈ ਕਿਹੋ ਜਿਹਾ ਸਿਸਟਮੈਟਿਕ ਤਰੀਕਾ ਜਿਹੜਾ ਅਪਣਾਇਆ ਜਾਵੇ, ਤਾਂ ਇਹ ਸਾਰੀਆਂ ਚੀਜ਼ਾਂ ਨੇ ਜਿਸ ਨੂੰ ਲੈ ਕੇ PM Modi ਨੂੰ ਜਾਣੂ ਕਰਵਾਇਆ ਜਾਏਗਾ। ਤੇ ਏਰੀਅਲ ਸਰਵੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਕੀਤਾ ਜਾ ਰਿਹਾ ਹੈ ਤੇ ਪੰਜਾਬ ਦੀ ਸਾਰ ਲਈ ਜਾ ਰਹੀ ਹੈ। ਹਾਲਾਂਕਿ ਕਈ ਦਿਨਾਂ ਤੋਂ ਇਹ ਮੰਗ ਉੱਠ ਰਹੀ ਸੀ ਕਿ PM Modi ਕਦੋਂ ਪੰਜਾਬ ਆਉਣਗੇ। ਦੂਜੇ ਪਾਸੇ ਜਿਹੜੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੂੰ ਜਦੋਂ ਪੁੱਛਿਆ ਗਿਆ ਕਿ PM Modi ਨੂੰ ਪਹਿਲਾਂ ਆਉਣਾ ਚਾਹੀਦਾ ਸੀ, ਤਾਂ ਉਹਨਾਂ ਨੇ ਦੱਸਿਆ ਕਿ ਕਈ ਵਾਰ ਜਿਹੜੇ ਜਦੋਂ ਇਸ ਤਰ੍ਹਾਂ ਦੀ ਜਿਹੜੀ ਸ਼ਖਸੀਅਤ ਹੁੰਦੀ ਹੈ, ਖਾਸ ਕਰ ਪ੍ਰਧਾਨ ਮੰਤਰੀ, ਤਾਂ ਫਿਰ ਪ੍ਰੋਬਲਮ ਆ ਜਾਂਦੀ ਹੈ, VIPs ਜਿਹੜੇ ਹੁੰਦੇ ਨੇ ਸਿਕਿਉਰਿਟੀ ਨੂੰ ਲੈ ਕੇ ਦਿੱਕਤ ਆ ਜਾਂਦੀ ਹੈ। ਇਸ ਕਰਕੇ ਜਦੋਂ ਥੋੜਾ ਜਿਹਾ ਹਾਲਾਤ ਸੁਧਰੇ ਨੇ ਤਾਂ PM Modi ਪਹੁੰਚੇ ਨੇ, ਤਾਂ ਜੋ ਅੰਕਲਨ ਵੀ ਸਹੀ ਹੋ ਸਕੇ, ਜਾਇਜ਼ਾ ਜਿਹੜਾ ਹੈ ਉਹ ਵੀ ਪ੍ਰੋਪਰ ਢੰਗ ਨਾਲ ਲਿਆ ਜਾ ਸਕੇ ਕਿ ਕਿੰਨਾ ਨੁਕਸਾਨ ਹੋ ਚੁੱਕਿਆ ਹੈ, ਕਿਉਂਕਿ ਉਸ ਵੇਲੇ ਤਾਂ ਪਾਣੀ ਚੜਿਆ ਹੋਇਆ ਸੀ ਤੇ ਉਸ ਵੇਲੇ ਕੋਈ ਮਦਦ ਕਰਨਾ ਤੁਰੰਤ ਜਾਂ ਫਿਰ ਕੋਈ ਇਹ ਪਤਾ ਕਰਨਾ ਕਿ ਕਿੰਨਾ ਨੁਕਸਾਨ ਹੋ ਗਿਆ ਹੈ। ਤਾਂ ਹੁਣ ਕਿਉਂਕਿ ਪਾਣੀ ਹੌਲੀ ਹੌਲੀ ਉਤਰ ਰਿਹਾ ਹੈ ਤੇ ਸਹੀ ਢੰਗ ਦੇ ਨਾਲ ਪਤਾ ਲੱਗੇਗਾ ਕਿ ਨੁਕਸਾਨ ਕਿੰਨਾ ਹੋਇਆ। ਹਾਲਾਂਕਿ ਉਸ ਤੋਂ ਬਾਅਦ ਵੀ ਗਿਰਦਾਵਰੀਆਂ ਹੋਣਗੀਆਂ, ਪਟਵਾਰੀਆਂ ਦੇ ਵੱਲੋਂ ਰਿਪੋਰਟਾਂ ਦਿੱਤੀਆਂ ਜਾਣੀਆਂ ਨੇ, ਡਿਸਟ੍ਰਿਕਟ ਲੈਵਲ ਤੇ ਰਿਪੋਰਟਸ ਬਣਨੀਆਂ ਨੇ। ਉਸ ਤੋਂ ਬਾਅਦ ਜਿਹੜੇ ਇਸ ਦੌਰਾਨ ਜਿਨ੍ਹਾਂ ਦੀ ਜਾਨ ਚਲੀ ਗਈ ਹੈ ਉਹਨਾਂ ਦੇ ਲਿਸਟਸ ਬਣਨਗੀਆਂ, ਫਿਰ ਉਹਨਾਂ ਨੂੰ ਉਚਿਤ ਮੁਆਵਜ਼ਾ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਐਲਾਨਿਆ ਗਿਆ ਹੈ ਜਾਂ ਫਿਰ ਕੇਂਦਰ ਸਰਕਾਰ ਜੇ ਕੋਈ ਐਲਾਨ ਕਰੇਗੀ ਉਹ ਦਿੱਤਾ ਜਾਣਾ ਹੈ ਉਹਨਾਂ ਦੇ ਵਾਰਸਾਂ ਨੂੰ। ਤਾਂ ਹੁਣ ਇਸ ਵੇਲੇ ਹਵਾਈ ਸਰਵੇ ਤੇ ਹਵਾਈ ਸਰਵੇ ਤੋਂ ਬਾਅਦ ਇੱਕ ਉੱਚ ਪੱਧਰੀ ਮੀਟਿੰਗ। ਰਾਜੀਵ ਸ਼ਰਮਾ ਮੇਰੇ ਸਹਿਯੋਗੀ ਲਗਾਤਾਰ ਗੁਰਦਾਸਪੁਰ ਦੇ ਵਿੱਚ ਮੌਜੂਦ ਨੇ, ਸਵੇਰ ਤੋਂ ਹੀ ਇਸੇ ਖਬਰ ਤੇ ਅਸੀਂ ਬਣੇ ਹੋਏ ਹਾਂ ਕਿਉਂਕਿ ਇਹ ਇੰਪੋਰਟੈਂਟ ਡੇ ਪੰਜਾਬ ਦੇ ਲਈ ਅਤੇ PM Modi ਦਾ ਇੱਕ ਐਲਾਨ ਪੰਜਾਬ ਨੂੰ ਬਹੁਤ ਵੱਡੀ ਰਾਹਤ ਦੇ ਸਕਦਾ ਹੈ। ਇਸ ਕਰਕੇ ਸਭ ਦੀਆਂ ਨਿਗਾਹਾਂ ਇਸੇ ਤੇ ਕਿ ਕੀ ਐਲਾਨ ਉਹ ਹੋਏਗਾ, ਕਿੰਨਾ ਰਿਲੀਫ ਉਹ ਹੋਏਗਾ ਜਿਸ ਦੇ ਨਾਲ ਜ਼ਖਮਾਂ ਤੇ ਮਰਹਮ ਲੱਗੇਗੀ। ਹਾਲਾਂਕਿ ਜਿਹੜੇ ਵਿਰੋਧੀ ਨੇ ਜਾਂ ਜਿਹੜੇ ਸਰਕਾਰ ਦੇ ਨੁਮਾਇੰਦੇ ਨੇ ਉਹ ਤਾਂ 20,000 ਕਰੋੜ ਰੁਪਏ ਦੀ ਮੰਗ ਕਰ ਰਹੇ ਨੇ, ਪਰ ਕਿੰਨਾ ਮੁਆਵਜ਼ਾ ਕੇਂਦਰ ਦੇ ਵੱਲੋਂ ਜਾਰੀ ਕੀਤਾ ਜਾਂਦਾ ਏ ਇਸ ਤੇ ਸਭ ਦੀ ਨਿਗਾਹ ਏ। ਰਾਜੀਵ, ਜੇਕਰ ਮੇਰੀ ਆਵਾਜ਼ ਮਿਲ ਰਹੀ ਹੈ ਤਾਂ ਅਪਡੇਟ ਜਿਸ ਢੰਗ ਦੇ ਨਾਲ ਇਸ ਵੇਲੇ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਇੱਕ ਤਸਵੀਰ ਜਿਸ ਦੇ ਵਿੱਚ PM Modi ਜਿਹੜੇ ਨੇ ਉਹ ਹਵਾਈ ਸਰਵੇ ਕਰ ਰਹੇ ਨੇ, ਖੇਤਾਂ ਦੀਆਂ ਤਸਵੀਰਾਂ ਨੇ, ਖੇਤਾਂ ਦੇ ਵਿੱਚ ਪਾਣੀ ਭਰੇ ਹੋਣ ਦੀਆਂ ਤਸਵੀਰਾਂ ਨੇ, ਇਸ ਦੇ ਨਾਲ ਹੀ ਕੁਝ ਦਰਿਆਵਾਂ ਦੀਆਂ ਤਸਵੀਰਾਂ ਨਜ਼ਰ ਆ ਰਹੀਆਂ ਨੇ ਜਿਹੜੀਆਂ ਹਵਾਈ ਸਰਵੇ ਦੇ ਰਾਹੀਂ PM Modi ਦੇ ਵੱਲੋਂ ਲਿਆ ਜਾ ਰਹੀ ਜਾਣਕਾਰੀ ਹੈ ਤੇ ਇੱਕ ਅਧਿਕਾਰੀ ਉਹਨਾਂ ਨੂੰ ਇਹ ਜਾਣਕਾਰੀ ਦੇ ਰਿਹਾ ਹੈ ਕਿ ਇਹ ਕਿਹੜਾ ਇਲਾਕਾ ਹੈ, ਕਿੰਨਾ ਨੁਕਸਾਨ ਇੱਥੇ ਹੋਇਆ ਹੈ। PM Modi ਗੰਭੀਰ ਮੁਦਰਾ ਦੇ ਵਿੱਚ ਨਜ਼ਰ ਆ ਰਹੇ ਨੇ। ਜਿਹੜਾ ਹਵਾਈ ਸਰਵੇਖਣ ਆ ਉਹਨਾਂ ਦੇ ਵੱਲੋਂ, ਹਵਾਈ ਸਰਵੇ ਆ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਤੇ ਦੂਜੇ ਪਾਸੇ ਉਹਨਾਂ ਤੱਕ ਮੰਗ ਪਹੁੰਚਾਈ ਜਾ ਰਹੀ ਹੈ। ਤੇ ਹੁਣ ਜਦੋਂ ਉੱਚ ਪੱਧਰੀ ਮੀਟਿੰਗ ਹੋਣੀ ਹੈ, ਪ੍ਰੈਜੈਂਟੇਸ਼ਨ ਉਹਨਾਂ ਨੂੰ ਦਿੱਤੀ ਜਾਣੀ ਹੈ, ਉਸ ਤੋਂ ਬਾਅਦ PM Modi ਦੇ ਵੱਲੋਂ ਇਹ ਐਲਾਨ ਕੀਤਾ ਜਾਣਾ ਕਿ ਪੰਜਾਬ ਨੂੰ ਕੀ ਰਿਲੀਫ ਹੈ, ਕਿੰਨੇ ਕਰੋੜ ਦਾ ਪੈਕੇਜ ਹੈ, ਜਾਂ ਫਿਰ ਇਹ ਵੀ ਹੋ ਸਕਦਾ ਕਿ ਪਹਿਲਾਂ ਇੱਕ ਐਲਾਨ ਹੋਵੇ। ਤੇ ਇਸ ਵੇਲੇ ਸਿੱਧੀਆਂ ਤਸਵੀਰਾਂ PM Modi ਦੇ ਵੱਲੋਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਜਿਹੜੇ ਹੜ੍ਹ ਪ੍ਰਭਾਵਿਤ ਲੋਕ ਨੇ। ਇਸ ਦੇ ਨਾਲ ਹੀ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਬੈਠੇ ਨੇ, PM Modi ਨੇ, ਤੇ ਜਿਹੜੇ ਜਿਨ੍ਹਾਂ ਦਾ ਇਹਨਾਂ ਹੜ੍ਹਾਂ ਦੇ ਵਿੱਚ ਨੁਕਸਾਨ ਹੋਇਆ ਏ ਉਹਨਾਂ ਦੇ ਨਾਲ ਗੱਲਬਾਤ ਕਰਦੇ ਨਜ਼ਰ ਆਏ ਨੇ PM Modi. ਇਹ ਉਹ ਲੋਕ ਨੇ ਜਿਨ੍ਹਾਂ ਦਾ ਨੁਕਸਾਨ ਹੋਇਆ। ਸੁਨੀਲ ਜਾਖੜ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਮੌਜੂਦ ਨੇ, PM Modi ਖੁਦ ਗੱਲਬਾਤ ਕਰ ਰਹੇ ਨੇ ਤੇ ਇਸ ਦੇ ਨਾਲ ਹੀ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਮੌਜੂਦ ਨੇ ਅਤੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਨਜ਼ਰ ਆ ਰਹੇ ਨੇ। ਤਾਂ ਇਸ ਵੇਲੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਉਹਨਾਂ ਦਾ ਦੁੱਖ ਦਰਦ ਸਮਝਿਆ ਜਾ ਰਿਹਾ ਹੈ। ਇਸ ਦੇ ਨਾਲ ਹੀ ਸੁਨੀਲ ਜਾਖੜ ਇੱਕ ਫਸਲ ਦੇ ਬੂਟੇ ਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਕਿਵੇਂ ਜਿਹੜਾ ਝੋਨਾ ਹੈ ਉਹ ਨਿਸਰਿਆ ਹੋਇਆ ਸੀ, ਉਸ ਨੇ ਹਜੇ ਪੱਕਣਾ ਸੀ, ਉਸ ਤੋਂ ਪਹਿਲਾਂ ਹੀ ਇਹ ਤਬਾਹੀ ਮਚੀ ਹੈ। ਤੇ ਜਿਹੜੇ ਉੱਥੇ ਪੀੜਤ ਲੋਕ ਨੇ, ਖਾਸ ਕਰ ਪੀੜਤ ਕਿਸਾਨ ਨੇ, ਜਿਨ੍ਹਾਂ ਦਾ ਸਭ ਕੁਝ ਇਸ ਹੜ੍ਹ ਦੇ ਵਿੱਚ ਤਬਾਹ ਹੋ ਗਿਆ, ਜਿਨ੍ਹਾਂ ਨੂੰ ਦੇਖ ਸਕਦੇ ਹੋ ਤੁਸੀਂ ਕਿ ਹਰ ਤਬਕੇ ਦੇ, ਹਰ ਵਰਗ ਦੇ ਲੋਕ ਨੇ ਇੱਥੇ, ਚਾਹੇ ਉਹ ਕਿਸਾਨ ਹੋਣ, ਚਾਹੇ ਕਿਸੇ ਵੀ ਵਰਗ ਦੇ ਨਾਲ ਸੰਬੰਧਿਤ ਲੋਕ ਹੋਣ, ਜਿਨ੍ਹਾਂ ਦਾ ਵੱਡਾ ਨੁਕਸਾਨ ਇਸ ਦੌਰਾਨ ਹੋਇਆ ਏ, ਆਪਣੇ ਦੁੱਖੜੇ ਸੁਣਾਉਂਦੇ ਹੋਏ PM Modi ਨੂੰ ਨਜ਼ਰ ਆ ਰਹੇ ਨੇ। ਤੇ PM Modi ਉਹਨਾਂ ਦਾ ਦੁੱਖ, ਉਹਨਾਂ ਦੀ ਆਪ ਬੀਤੀ, ਉਹਨਾਂ ਨਾਲ ਜੋ ਬੀਤਿਆ ਉਹ ਇਸ ਵੇਲੇ ਸੁਣ ਰਹੇ ਨੇ। ਤਾਂ ਸੁਨੀਲ ਜਾਖੜ ਨੇ, ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ, ਬੀਜੇਪੀ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਨੇ, ਜਿਹੜੇ ਇੱਥੇ ਮੌਜੂਦ ਨੇ ਇਹਨਾਂ ਤਸਵੀਰਾਂ ਦੇ ਵਿੱਚ। ਤੇ ਸੁਨੀਲ ਜਾਖੜ ਦੇ ਵੱਲੋਂ ਪੂਰੀ ਜਾਣਕਾਰੀ PM Modi ਨੂੰ ਦਿੱਤੀ ਜਾ ਰਹੀ ਹੈ। ਕੌਮੀ ਜਨਰਲ ਸਕੱਤਰ ਤਰੁਣ ਚੁੱਗ, ਉਹ ਵੀ ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। PM Modi ਨੂੰ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਫਸਲਾਂ ਦਾ ਕਿੱਡਾ ਵੱਡਾ ਨੁਕਸਾਨ ਹੋਇਆ ਏ, ਪੰਜਾਬ ਦਾ ਕੀ ਕੀ ਨੁਕਸਾਨ ਹੋਇਆ ਏ, ਕਿੰਨੇ ਲੋਕਾਂ ਦੇ ਘਰ ਢਹੇ ਨੇ, ਕਿਵੇਂ ਇੱਕਦਮ ਪਾਣੀ ਆਇਆ ਤੇ ਸਭ ਕੁਝ ਤਬਾਹ ਕਰਕੇ ਲੈ ਗਿਆ, ਕਿੰਨੇ ਦਿਨ ਹੋ ਗਏ ਨੇ ਉਹਨਾਂ ਨੂੰ ਇਸੇ ਤਰ੍ਹਾਂ ਮੁਸ਼ਕਲਾਤ ਦੇ ਵਿੱਚ ਰਹਿਣਾ ਪਿਆ, ਸਭ ਕੁਝ ਜਿਹੜਾ ਸਮਾਨ ਸੀ ਉਹ ਵੀ ਖਰਾਬ ਹੋ ਗਿਆ। ਤਾਂ ਇਸ ਵੇਲੇ ਗੰਭੀਰ ਸਥਿਤੀ, ਤਣਾਅਪੂਰਨ ਪੰਜਾਬ ਦੀ ਸਥਿਤੀ, ਗੰਭੀਰ ਪੰਜਾਬ ਦੀ ਸਥਿਤੀ, ਤੇ ਇਸ ਵੇਲੇ PM Modi ਦੁੱਖ ਸੁਣ ਰਹੇ ਨੇ ਤੇ ਦਰਦ ਬਿਆਨ ਕਰ ਰਹੇ ਨੇ ਉਹ ਲੋਕ ਜਿਨ੍ਹਾਂ ਦਾ ਇਹਨਾਂ ਹੜ੍ਹਾਂ ਦੇ ਵਿੱਚ ਬਹੁਤ ਕੁਝ ਨੁਕਸਾਨਿਆ ਗਿਆ, ਵੱਡੇ ਪੱਧਰ ਤੇ ਨੁਕਸਾਨ ਹੋਇਆ ਏ। ਤੇ PM Modi ਨੂੰ ਇਹ ਜਾਣਕਾਰੀ ਦਿੱਤੀ ਜਾ ਰਹੀ ਹੈ। ਪੰਜਾਬ ਦੌਰੇ ਤੇ PM Modi ਪਹਿਲਾਂ ਹਵਾਈ ਸਰਵੇਖਣ ਕਰਕੇ ਆਏ ਨੇ, ਹਵਾਈ ਸਰਵੇ ਉਹਨਾਂ ਦੇ ਵੱਲੋਂ ਕੀਤਾ ਗਿਆ, ਪੂਰਾ ਹਾਲ, ਪੂਰਾ ਇਲਾਕੇ ਦਾ ਦੌਰਾ, ਜਾਇਜ਼ਾ। ਉਸ ਤੋਂ ਬਾਅਦ ਪੀੜਤ ਲੋਕਾਂ ਤੋਂ ਗੱਲਬਾਤ, PM Modi ਦੇ ਹੱਥ ਦੇ ਵਿੱਚ ਮਾਈਕ ਤਾਂ ਜੋ ਕਨਵਰਸੇਸ਼ਨ ਹੋ ਸਕੇ, ਆਪਸ ਦੇ ਵਿੱਚ ਪੂਰੀ ਗੱਲਬਾਤ ਹੋ ਸਕੇ। ਸਾਹਮਣੇ ਜਿਹੜੇ ਲੋਕ ਨੇ ਉਹ ਜਾਣਕਾਰੀ ਦੇ ਰਹੇ ਨੇ ਕਿ ਕਿਵੇਂ ਕਿਵੇਂ ਉਹਨਾਂ ਦੇ ਨਾਲ ਹੋਇਆ, ਕੀ ਕੁਝ ਹੋਇਆ, ਕਿਵੇਂ ਨੁਕਸਾਨ ਹੋਇਆ, ਕਿਵੇਂ ਜਿਹੜਾ ਉਹਨਾਂ ਦਾ ਘਰ-ਬਾਰ ਤਬਾਹ ਹੋਇਆ, ਫਸਲਾਂ ਤਬਾਹ ਹੋਈਆਂ, ਉਹਨਾਂ ਦੀ ਮਸ਼ੀਨਰੀ ਖਰਾਬ ਹੋਈ, ਘਰਾਂ ਦੇ ਵਿੱਚ ਪਿਆ ਸਮਾਨ ਰੁੜ ਗਿਆ, ਕਿਵੇਂ ਉਹਨਾਂ ਨੇ ਇਹ ਵਕਤ ਗੁਜ਼ਾਰਿਆ। ਇਹ ਸਾਰਾ ਬਿਆਨ PM Modi ਦੇ ਅੱਗੇ ਤਾਂ ਜੋ ਉਹਨਾਂ ਨੂੰ ਹਕੀਕਤ ਤੋਂ ਜਾਣੂ ਕਰਵਾਇਆ ਜਾ ਸਕੇ। ਉਹ PM Modi ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਤੁਸੀਂ ਲਿਖਤੀ ਤੌਰ ਤੇ ਵੀ ਉਹਨਾਂ ਤੱਕ ਇਹ ਜਾਣਕਾਰੀਆਂ ਪਹੁੰਚਾਓ ਤਾਂ ਜ਼ਰੂਰ ਹਰ ਸੰਭਵ ਮਦਦ ਜਿਹੜੀ ਹੈ ਉਹ ਕੀਤੀ ਜਾਏਗੀ। ਕਿਉਂਕਿ ਇਸ ਵੇਲੇ ਤਸਵੀਰਾਂ ਅਸੀਂ ਤੁਹਾਨੂੰ ਗੁਰਦਾਸਪੁਰ ਤੋਂ ਦਿਖਾ ਰਹੇ ਹਾਂ, ਜਿੱਥੇ ਇਹ ਟਿੱਬੜੀ ਕੈਂਟ ਹੈ। ਟਿੱਬੜੀ ਕੈਂਟ ਦੇ ਵਿੱਚ ਇਹ ਮੀਟਿੰਗ ਹੜ੍ਹ ਪੀੜਤਾਂ ਦੇ ਨਾਲ, ਜਿਹੜੇ ਇਸ ਦੌਰਾਨ, ਇਸ ਤਰਾਸਦੀ ਦੇ ਦੌਰਾਨ, ਇਸ ਜਲ ਤਰਾਸਦੀ ਦੇ ਦੌਰਾਨ ਜਿਨ੍ਹਾਂ ਦਾ ਸਭ ਕੁਝ ਵਹਿ ਗਿਆ, ਕਿਉਂਕਿ 51 ਲੋਕਾਂ ਦੀ ਤਾਂ ਮੌਤ ਹੀ ਹੋ ਚੁੱਕੀ ਹੈ, ਜਾਨਾਂ ਗਵਾ ਚੁੱਕੇ ਨੇ ਲੋਕ, ਤੇ ਜਿਨ੍ਹਾਂ ਦਾ ਘਰ-ਬਾਰ ਇਸ ਵੇਲੇ ਟੁੱਟ ਚੁੱਕਿਆ ਏ, ਨੁਕਸਾਨਿਆ ਗਿਆ ਏ, ਘਰਾਂ ਦੀਆਂ ਛੱਤਾਂ ਢਹਿ ਢੇਰੀ ਹੋ ਗਈਆਂ, ਪਸ਼ੂ ਡੰਗਰ ਇਸ ਪਾਣੀ ਦੇ ਵਹਾਅ ਦੇ ਵਿੱਚ ਵਹਿ ਗਏ, ਕਿੰਨੀਆਂ ਹੀ ਜਾਨਾਂ ਚਲੇ ਗਈਆਂ ਤੇ ਬਹੁਤ ਵੱਡੇ ਪੱਧਰ ਤੇ ਆਰਥਿਕ ਨੁਕਸਾਨ ਹੋ ਗਿਆ। ਤਾਂ ਇਹ ਸਾਰੀਆਂ ਉਹ ਤਸਵੀਰਾਂ ਜਦੋਂ PM Modi ਦੇ ਵੱਲੋਂ ਜਾਇਜ਼ਾ ਲਿਆ ਗਿਆ ਤੇ ਨਾਲ ਹੀ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕੀਤੀ ਗਈ। ਤੇ ਹੁਣ ਇਸ ਮੁਲਾਕਾਤ ਤੋਂ ਬਾਅਦ ਬਿਲਕੁਲ ਉਮੀਦ ਇਹੀ ਹੈ ਕਿ ਇੱਕ ਆਸ ਇਹੀ ਹੈ ਕਿ ਹੁਣੀ ਹੁਣੀ ਇੱਕ ਵੱਡਾ ਅਪਡੇਟ ਆਏਗਾ ਜਿਸ ਦੇ ਵਿੱਚ ਇਹ ਕਿਹਾ ਜਾਏਗਾ ਕਿ ਕਿੰਨਾ ਰਿਲੀਫ ਪੰਜਾਬ ਨੂੰ ਦਿੱਤਾ ਜਾਂਦਾ ਹੈ ਇਹ ਥੋੜੀ ਦੇਰ ਦੇ ਵਿੱਚ। ਤਾਂ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਬੀਜੇਪੀ ਦੇ ਆਗੂ ਨੇ, ਖਾਸ ਕਰ ਸੂਬਾ ਪ੍ਰਧਾਨ ਨੇ ਬੀਜੇਪੀ ਦੇ ਸੁਨੀਲ ਜਾਖੜ, ਕਾਰਜਕਾਰੀ ਪ੍ਰਧਾਨ ਨੇ ਬੀਜੇਪੀ ਦੇ ਅਸ਼ਵਨੀ ਸ਼ਰਮਾ, ਇਸ ਦੇ ਨਾਲ ਹੀ ਕੌਮੀ ਜਨਰਲ ਸਕੱਤਰ ਨੇ ਤਰੁਣ ਚੁੱਘ, ਕੇਂਦਰੀ ਰਾਜ ਮੰਤਰੀ ਨੇ ਰਵਨੀਤ ਸਿੰਘ ਬਿੱਟੂ, ਟੌਪ ਲੀਡਰਸ਼ਿਪ ਬੀਜੇਪੀ ਦੀ ਕਹਿ ਸਕਦੇ ਹਾਂ ਕਿ ਉਹ ਇੱਥੇ ਮੌਜੂਦ ਹੈ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਉਹਨਾਂ ਦੇ ਵੱਲੋਂ ਇਹ ਜਾਣਕਾਰੀਆਂ ਵੀ ਦਿੱਤੀਆਂ ਜਾ ਰਹੀਆਂ ਨੇ ਕਿ ਕੀ ਕੁਝ ਨੁਕਸਾਨ, ਕਿੰਨਾ ਨੁਕਸਾਨ ਹੜ੍ਹਾਂ ਦੇ ਦੌਰਾਨ ਹੋਇਆ ਏ ਤੇ ਇਸ ਨੁਕਸਾਨ ਤੋਂ ਬਾਅਦ ਹੁਣ ਵਾਰੀ ਆਉਂਦੀ ਹੈ ਰਿਲੀਫ ਦੀ, ਕਿ ਕੁਝ ਰਿਲੀਫ ਮਿਲੇਗਾ ਕੇਂਦਰ ਸਰਕਾਰ ਦੇ ਵੱਲੋਂ, ਉਹ ਥੋੜੀ ਦੇਰ ਦੇ ਵਿੱਚ ਕਲੀਅਰ ਹੋਏਗਾ। ਤਾਂ ਇਸ ਵੇਲੇ ਅਸੀਂ ਤੁਹਾਨੂੰ ਲਗਾਤਾਰ ਤਸਵੀਰਾਂ ਗੁਰਦਾਸਪੁਰ ਤੋਂ, ਇੱਕ ਤਸਵੀਰ ਜਿੱਥੇ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਕੀਤੀ ਜਾ ਰਹੀ ਹੈ, ਉਹਨਾਂ ਤੋਂ ਉਹਨਾਂ ਦਾ ਦੁੱਖ ਜਾਣਿਆ ਗਿਆ, ਉਹਨਾਂ ਦੀ ਆਪ ਬੀਤੀ, ਉਹਨਾਂ ਦੇ ਨਾਲ ਜੋ ਹੋਇਆ ਉਹ ਹਕੀਕਤ ਉਹ ਬਿਆਨ ਕਰ ਰਹੇ ਨੇ। ਇਸ ਤੋਂ ਬਿਨਾਂ ਇੱਕ ਹੋਰ ਮੀਟਿੰਗ ਜਿਹੜੀ ਉੱਚ ਅਧਿਕਾਰੀਆਂ ਦੇ ਨਾਲ ਹੋਏਗੀ, ਜਿਸ ਦੇ ਵਿੱਚ ਉਹ ਜਾਣਕਾਰੀ ਦੇਣਗੇ ਕਿ ਕੀ ਕੁਝ ਨੁਕਸਾਨ ਪੰਜਾਬ ਦਾ ਇਹਨਾਂ ਹੜ੍ਹਾਂ ਦੇ ਦੌਰਾਨ ਹੋਇਆ ਏ। ਤਾਂ ਇਹ ਦੋ ਤਸਵੀਰਾਂ, ਪਹਿਲਾਂ ਏਰੀਅਲ ਸਰਵੇ, ਹਵਾਈ ਸਰਵੇ PM Modi ਦੇ ਵੱਲੋਂ ਕੀਤਾ ਗਿਆ ਤੇ ਦੂਜੀ ਤਸਵੀਰ ਜਿਸ ਦੇ ਵਿੱਚ ਬੀਜੇਪੀ ਦੇ ਆਗੂ ਵੀ ਮੌਜੂਦ ਨੇ ਤੇ ਉਹ ਲੋਕ ਮੌਜੂਦ ਨੇ ਜਿਨ੍ਹਾਂ ਦਾ ਇਸ ਦੌਰਾਨ ਨੁਕਸਾਨ ਹੋਇਆ। ਹੜ੍ਹ ਪੀੜਤ ਵੀ ਅਸੀਂ ਇਹਨਾਂ ਨੂੰ ਕਹਿ ਸਕਦੇ ਹਾਂ ਕਿ ਪੀੜਤ ਲੋਕ ਨੇ, ਹੜ੍ਹਾਂ ਦੇ ਦੌਰਾਨ ਜਿਹੜੇ ਪੀੜਤ ਲੋਕ ਨੇ ਉਹਨਾਂ ਦੇ ਵੱਲੋਂ PM Modi ਦੇ ਨਾਲ ਮੁਲਾਕਾਤ ਕਰਕੇ ਉਹਨਾਂ ਨੂੰ ਦੁੱਖ ਦੱਸਿਆ ਜਾ ਰਿਹਾ। ਸੁਨੀਲ ਜਾਖੜ ਦੇ ਵੱਲੋਂ ਵੀ ਫਸਲਾਂ ਦਾ ਜੋ ਨੁਕਸਾਨ ਹੋਇਆ ਉਸ ਬਾਰੇ ਜਾਣਕਾਰੀ ਜਿਹੜੀ ਹੈ PM Modi ਨੂੰ ਮੁਹੱਈਆ ਕਰਵਾਈ ਜਾ ਰਹੀ ਹੈ। ਤਾਂ ਹੁਣ ਇੱਕ ਕੋਸ਼ਿਸ਼ ਇਹ ਹੈ ਕਿ ਕਿੰਨਾ ਵੱਡਾ ਨੁਕਸਾਨ ਇਸ ਜਲ ਤਰਾਸਦੀ ਦੇ ਦੌਰਾਨ ਪੰਜਾਬ ਦਾ ਹੋਇਆ ਏ। ਖਾਸ ਕਰ ਜੇਕਰ ਪ੍ਰਤੀ ਏਕੜ ਤੁਸੀਂ ਕਿਸੇ ਵੀ ਜ਼ਿਮੀਂਦਾਰ ਦੀ ਗੱਲ ਕਰੋ, ਇੱਕ ਕਿਸਾਨ ਦੀ ਗੱਲ ਕਰੋ ਕਿ ਪ੍ਰਤੀ ਏਕੜ ਕਿੰਨੀ ਵੱਟਤ ਹੋਣੀ ਸੀ, ਉਸ ਫਸਲ ਦੇ ਵਿੱਚੋਂ ਕਿੰਨੀ ਲਾਗਤ ਲੱਗ ਚੁੱਕੀ ਸੀ, ਕਿੰਨੀ ਆਸ ਉਮੀਦ ਦੇ ਨਾਲ ਉਹ ਫਸਲ ਪਾਲੀ ਜਾ ਰਹੀ ਸੀ, ਕਿੰਨੀ ਮਿਹਨਤ ਉਸ ਤੇ ਆਈ ਸੀ, ਉਹ ਸਾਰਾ ਇੱਕ ਅੰਕਲਨ ਕਰਨ ਦੀ ਕੋਸ਼ਿਸ਼, ਉਸ ਬਾਰੇ ਜਾਣਕਾਰੀ ਦੇਣ ਦੀ ਕੋਸ਼ਿਸ਼ ਇਸ ਵੇਲੇ PM Modi ਨੂੰ ਹੋ ਰਹੀ ਹੈ। ਤਾਂ ਇਸ ਤੋਂ ਬਿਨਾਂ ਜਿਨ੍ਹਾਂ ਦਾ ਪਸ਼ੂਆਂ ਦਾ ਨੁਕਸਾਨ ਹੋਇਆ, ਬਹੁਤ ਸਾਰੇ ਲੋਕ ਪੰਜਾਬ ਦੇ ਵਿੱਚ ਅਜਿਹੇ ਨੇ ਜਿਹੜੇ ਪਸ਼ੂਆਂ ਤੇ ਡਿਪੈਂਡੈਂਟ ਨੇ, ਦੁਧਾਰੂ ਪਸ਼ੂ ਨੇ ਜਿਹੜੇ ਉਹਨਾਂ ਦਾ ਦੁੱਧ ਪਾ ਕੇ ਗੁਜ਼ਾਰਾ ਕਰਦੇ ਨੇ ਤੇ ਉਹਨਾਂ ਦੇ ਪਸ਼ੂ ਵਹਿ ਗਏ ਨੇ। ਬਹੁਤ ਸਾਰੇ ਜਿਹੜੇ ਪਸ਼ੂ ਨੇ ਉਹਨਾਂ ਨੂੰ ਬਿਮਾਰੀਆਂ ਲੱਗ ਚੁੱਕੀਆਂ ਨੇ, ਬਹੁਤ ਸਾਰੇ ਲੋਕਾਂ ਦੇ ਘਰ ਢਹਿ ਚੁੱਕੇ ਨੇ, ਬਹੁਤ ਸਾਰੇ ਲੋਕਾਂ ਦੇ ਘਰਾਂ ਦੀਆਂ ਛੱਤਾਂ ਢਹਿ ਚੁੱਕੀਆਂ ਨੇ। ਤਾਂ ਹਰ ਵਰਗ ਦੇ ਲੋਕ ਇੱਥੇ PM Modi ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ ਨੇ ਤੇ PM Modi ਨੂੰ ਆਪਣਾ ਦੁੱਖ, ਆਪਣਾ ਦਰਦ ਦੱਸਦੇ ਹੋਏ ਨਜ਼ਰ ਆ ਰਹੇ ਨੇ। PM Modi ਇਸ ਵੇਲੇ ਉਹਨਾਂ ਦੀ ਆਪ ਬੀਤੀ ਸੁਣ ਰਹੇ ਨੇ, ਨਾਲ ਹੀ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਜਿਹੜੇ ਨੇ ਉਹ ਮੌਜੂਦ ਨੇ, ਉਹਨਾਂ ਦੇ ਵੱਲੋਂ ਵੀ PM Modi ਨੂੰ ਜਾਣੂ ਕਰਵਾਇਆ ਜਾ ਰਿਹਾ ਹੈ ਤੇ ਸੁਨੀਲ ਜਾਖੜ ਜਿਹੜੇ ਬੀਜੇਪੀ ਦੇ ਸੂਬਾ ਪ੍ਰਧਾਨ ਨੇ, ਅਸ਼ਵਨੀ ਸ਼ਰਮਾ ਜਿਹੜੇ ਕਾਰਜਕਾਰੀ ਪ੍ਰਧਾਨ ਨੇ, ਤਰੁਣ ਚੁੱਗ ਜਿਹੜੇ ਕੌਮੀ ਜਨਰਲ ਸਕੱਤਰ ਨੇ, ਇਹ ਸਾਰੇ ਬੀਜੇਪੀ ਦੇ ਆਗੂ ਮੌਜੂਦ ਨੇ ਤੇ ਉਹਨਾਂ ਦੇ ਵੱਲੋਂ ਜਾਣਕਾਰੀ PM Modi ਨੂੰ ਦਿੱਤੀ ਜਾ ਰਹੀ ਹੈ। ਤੇ ਨਾਲ ਹੀ ਜਿਹੜੇ ਹੜ੍ਹ ਪ੍ਰਭਾਵਿਤ ਲੋਕ ਨੇ, ਹੜ੍ਹ ਪੀੜਤ ਲੋਕ ਨੇ, ਉਹ ਇੱਥੇ ਮੌਜੂਦ ਨੇ ਤੇ ਉੱਚ ਪੱਧਰੀ ਮੀਟਿੰਗ ਜਿਸ ਦੇ ਵਿੱਚ PM Modi ਨੂੰ ਪੂਰੀ ਪ੍ਰੈਜੈਂਟੇਸ਼ਨ ਦਿੱਤੀ ਜਾਣੀ ਹੈ ਸਰਕਾਰ ਦੇ ਵੱਲੋਂ, ਖਾਸ ਕਰ ਚੀਫ ਸੈਕਟਰੀ ਦੇ ਵੱਲੋਂ, ਕਿ ਕੀ ਕੁਝ ਨੁਕਸਾਨ ਹੋਇਆ, ਕਿੰਨੇ ਪਿੰਡ ਸਿੱਧੇ ਤੌਰ ਤੇ ਪ੍ਰਭਾਵਿਤ ਹੋਏ, ਕਿੰਨੇ ਲੋਕਾਂ ਦੀਆਂ ਜਾਨਾਂ ਇਸ ਦੌਰਾਨ ਗਈਆਂ, ਕਿੰਨੇ ਲੋਕ ਲਾਪਤਾ ਹੋਏ, ਤੇ ਉਹ ਸਾਰਾ ਬਿਊਰਾ ਇਸ ਵੇਲੇ PM Modi ਨੂੰ ਦਿੱਤਾ ਜਾ ਵੀ ਰਿਹਾ ਤੇ ਅੱਗੇ ਜਿਹੜੇ ਅਧਿਕਾਰੀਆਂ ਨੇ ਵੀ ਦੇਣਾ ਹੈ ਤਾਂ ਜੋ ਇੱਕ ਸਹੀ ਰਿਪੋਰਟ, ਹਾਲਾਂਕਿ ਉਸ ਤੋਂ ਬਾਅਦ ਵੀ ਰਿਪੋਰਟਸ ਹੋਰ ਵੀ ਜਾਣਗੀਆਂ। ਇਸ ਤੋਂ ਪਹਿਲਾਂ ਕੁਝ ਕੇਂਦਰੀ ਟੀਮਸ ਜਿਹੜੀਆਂ ਨੇ ਉਹ ਵੀ ਪੰਜਾਬ ਦੇ ਦੌਰੇ ਤੇ ਸੀ, ਉਹਨਾਂ ਨੇ ਵੀ ਇੱਕ ਰਿਪੋਰਟ ਤਿਆਰ ਕੀਤੀ ਹੈ ਤੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਵੀ ਪਹੁੰਚੇ ਸੀ, ਉਹਨਾਂ ਦੇ ਵੱਲੋਂ ਵੀ ਜਾਇਜ਼ਾ ਲਿਆ ਗਿਆ ਸੀ। ਤੇ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਖੁਦ ਪੰਜਾਬ ਪਹੁੰਚੇ ਨੇ। ਹਵਾਈ ਸਰਵੇ ਤੋਂ ਬਾਅਦ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ, ਉੱਚ ਅਧਿਕਾਰੀਆਂ ਦੇ ਨਾਲ ਮੁਲਾਕਾਤ ਤੇ ਕਿੰਨਾ ਨੁਕਸਾਨ ਉਸ ਦੀ ਇੱਕ ਮੋਟੇ ਤੌਰ ਤੇ ਇੱਕ ਉਸ ਦਾ ਜਾਇਜ਼ਾ ਲੈਣ ਦੀ ਕੋਸ਼ਿਸ਼। ਉਸ ਤੋਂ ਬਾਅਦ ਦੂਜੇ ਪਾਸੇ ਜੇਕਰ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਗੱਲ ਕੀਤੀ ਜਾਵੇ, ਕਾਂਗਰਸ ਪਾਰਟੀ ਦੀ ਗੱਲ ਕੀਤੀ ਜਾਵੇ, ਅਕਾਲੀ ਦਲ ਦੀ ਗੱਲ ਕੀਤੀ ਜਾਵੇ, ਤਾਂ ਇਹ ਸਾਰੇ ਆਗੂ ਉਹ ਨੇ ਜਿਹੜੇ ਮੰਗ ਕਰ ਰਹੇ ਨੇ ਕਿ ਪੰਜਾਬ ਨੂੰ ਇੱਕ ਰਿਲੀਫ ਮਿਲੇ, ਇੱਕ ਅਮਾਉਂਟ ਮਿਲੇ, ਇੱਕ ਚੰਗੀ ਅਮਾਉਂਟ ਮਿਲੇ ਤਾਂ ਜੋ ਮੁੜ ਤੋਂ ਪੰਜਾਬ ਆਪਣੇ ਪੈਰਾਂ ਸਿਰ ਹੋ ਸਕੇ। ਕਿਉਂਕਿ ਜਦੋਂ ਇੰਨਾ ਨੁਕਸਾਨ ਹੁੰਦਾ ਹੈ ਤਾਂ ਕਈ ਸਾਲ ਜਿਹੜਾ ਸੂਬਾ ਏ ਜਾਂ ਉੱਥੋਂ ਦੇ ਲੋਕ ਨੇ ਜਿਹੜੇ ਹੜ੍ਹ ਪ੍ਰਭਾਵਿਤ ਹੋਏ ਨੇ, ਹੜ੍ਹ ਪੀੜਤ ਨੇ, ਉਹ ਪਿੱਛੇ ਚਲੇ ਜਾਂਦੇ ਨੇ। ਆਰਥਿਕ ਪੈਕੇਜ ਦੀ ਮੰਗ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਨੂੰ ਲੈ ਕੇ ਕੰਟਰੋਵਰਸੀ ਵੀ ਜ਼ਰੂਰ ਹੈ ਕਿ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਸਾਡਾ 60,000 ਕਰੋੜ ਦਾ ਬਕਾਇਆ ਹੈ, ਬੀਜੇਪੀ ਆਗੂ ਕਹਿ ਰਹੇ ਨੇ ਕਿ ਇਹ ਸਰਾਸਰ ਗਲਤ ਹੈ, ਅਜਿਹਾ ਨਹੀਂ ਹੈ, ਕੋਈ ਬਕਾਇਆ ਨਹੀਂ ਹੈ। ਤੇ ਇਸ ਦੇ ਨਾਲ ਹੀ 20,000 ਕਰੋੜ ਰੁਪਏ ਦੇ ਰਿਲੀਫ ਦੀ ਮੰਗ ਕੀਤੀ ਜਾ ਰਹੀ ਹੈ ਕਿ ਰਿਲੀਫ ਫੰਡ ਦਿੱਤਾ ਜਾਵੇ ਪੰਜਾਬ ਨੂੰ 20,000 ਕਰੋੜ ਰੁਪਏ ਦਾ। ਹਾਲਾਂਕਿ ਹਿਮਾਚਲ ਦੇ ਵਿੱਚ 1500 ਕਰੋੜ ਰੁਪਇਆ ਦਿੱਤਾ ਜਾ ਚੁੱਕਿਆ, ਜਾਂ ਕਹਿ ਲਈਏ ਕਿ ਐਲਾਨ ਜਿਹੜਾ ਹੈ PM Modi ਦੇ ਵੱਲੋਂ ਉਹ ਕਰ ਦਿੱਤਾ ਗਿਆ ਹੈ।